ਸੱਤ ਦੇ ਤੱਤੇ ਨੂੰ ਸਿਹਾਰੀ ਲੱਗੀ ਆ ਜੀ, ਸਦਾ ਕਾਇਮ ਰਹਿਣ ਵਾਲਾ। ਇੱਕ ਓੰਕਾਰ ਜੋ ਸਰਬ ਸ਼ਕਤੀਮਾਨ ਹੈ, ਸਰਬ ਵਿਆਪਕ ਹੈ, ਅਦੁੱਤੀ ਹੈ। ਸਤਿ ਪੁਰਖ ਜਿਨ ਜਾਣਿਆ, ਪੁਰਖ ਦਾ ਅੱਖਰੀ ਅਰਥ ਹੁੰਦਾ ਹੈ ਸਰਬ ਵਿਆਪਕ। ਅਸੀਂ ਵੀ ਉਸ ਕਰਕੇ ਹੀ ਬੈਠੇ ਹਾਂ, ਉਹਦੀ ਜੋਤ ਕੰਮ ਕਰਦੀ ਪਈ ਹੈ ਸਾਡੇ ਅੰਦਰ। ਤੇ ਜਿਨ ਜਾਣਿਆ, ਜਿਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੈ, ਜਿਸ ਨੇ ਜਾਣਿਆ, ਉਸ ਕਰਤੇ ਨੂੰ ਜਾਣ ਲਿਆ, ਜਾਣਿਆ। ਉਹ ਕੌਣ ਹੈ ਜੀ? ਸਤਿਗੁਰ ਤਿਸ ਕਾ ਨਾਉ। ਸਤਿਗੁਰ, ਰਾਰੇ ਨੂੰ ਔਂਕੜ ਲੱਗਿਆ ਹੈ, ਨੌਨ ਪੁਲਿੰਗ ਇੱਕ ਵਚਨ ਹੈ ਜੀ। ਉਸ ਦਾ ਨਾਮ ਸਤਿਗੁਰੂ ਹੈ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਸੰਗ ਹੁੰਦਾ ਸੰਗਤ, ਸਿੱਖ ਉਧਰੈ, ਸਿੱਖ ਦੇ ਖੱਖੇ ਨੂੰ ਔਂਕੜ ਲੱਗਿਆ ਜੀ, ਨੌਨ ਪੁਲਿੰਗ ਇੱਕ ਵਚਨ ਹੈ। ਜਿਹੜਾ ਸਿੱਖ ਇਸ ਸਤਿਗੁਰੂ ਨਾਲ ਸਾਂਝ ਪਾਉਂਦਾ ਉਹ ਵੀ ਪਾਰ ਹੋ ਜਾਂਦਾ ਹੈ ਜੀ, ਉਧਰ ਜਾਂਦਾ ਹੈ, ਭਾਵ ਵਿਕਾਰਾਂ ਤੋਂ ਬਚ ਜਾਂਦਾ ਹੈ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਸਾਨੂੰ ਵੀ ਕਹਿੰਦੇ ਨੇ ਪਾਤਸ਼ਾਹ, ਹੇ ਭਾਈ, ਸੰਗਤ ਵਿੱਚ ਰਹਿ ਕੇ ਉਹਦੇ ਗੁਣ ਗਾਈਏ, ਗੁਣ ਗਾ ਸਾਰੀ ਜ਼ਿੰਦਗੀ। ਹੁਣ ਜਿਸ ਨੇ ਐਸੇ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਾਣ ਲਿਆ ਜੀ, ਉਹਦਾ ਨਾਮ ਹੈ ਸਤਿਗੁਰੂ। ਉਹਦੀ ਸੰਗਤ ਵਿੱਚ ਬੈਠ ਕੇ ਸਭ ਦੀ ਜ਼ਿੰਦਗੀ ਬਦਲਦੀ ਹੈ। ਸਾਨੂੰ ਵੀ ਉਸ ਅਕਾਲ ਪੁਰਖ ਦਾ ਗਿਆਨ ਸੋਝੀ ਸਤਿਗੁਰੂ ਜੀ ਦੀ ਸੰਗਤ ਵਿੱਚ ਹੀ ਹੋਣੀ ਹੈ। ਅਸ਼ਟਪਦੀ ਸਿੱਖ ਤੇ ਸਤਿਗੁਰੂ ਦੀ ਅਸ਼ਟਪਦੀ ਹੈ ਜੀ। ਇਹ ਦੱਸਿਆ ਹੈ ਸਤਿਗੁਰੂ ਕੀ ਕੀ ਬਖਸ਼ਿਸ਼ ਕਰਦੇ ਨੇ ਸਿੱਖ ਤੇ, ਤੇ ਸਿੱਖ ਦੀ ਜ਼ਿੰਦਗੀ ਕਿਵੇਂ ਦੀ ਹੋ ਜਾਂਦੀ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਕਰੈ ਕਰਦਾ ਹੈ, ਕਿਸੇ ਵੀ ਰੂਪ ਚ ਕਰੇ ਉਹਦੀ ਪ੍ਰਤਪਾਲ ਕਰਦਾ ਜੀ, ਸਿੱਖਿਆ ਕਰਕੇ। ਸਿੱਖ ਕੋਲ ਕੀ ਹੈ? ਸਤਿਗੁਰੂ ਦੀ ਸਿੱਖਿਆ ਹੈ, ਤੇ ਫਿਰ ਉਹ ਕਿਸੇ ਵੀ ਰੂਪ ਵਿੱਚ ਉਹਦੀ ਪ੍ਰਤਪਾਲਣਾ ਕਰਦਾ ਹੈ। ਸਿੱਖ ਕੀ ਆਉਣ ਕਰਕੇ, ਸੰਬੰਧ ਕੀ ਹੋਣ ਕਰਕੇ ਸਿੱਖ ਦਾ ਔਂਕੜ ਹਟ ਗਿਆ। ਸਿੱਖ ਕੀ ਗੁਰੂ ਸਿੱਖ ਦੇ ਆਤਮਿਕ ਜੀਵਨ ਨੂੰ ਸੁਧਾਰਦਾ ਹੈ। ਭਾਵ ਅਰਥ ਸਮਝੀਏ, ਸਤਿਗੁਰ ਸਿੱਖ ਕੀ ਕਰੈ ਪ੍ਰਤ, ਇਹਨੂੰ ਕਈ ਪ੍ਰਿਤਪਾਲ ਪੜ੍ਹਦੇ ਨੇ ਭੈਣ ਭਰਾ, ਪ੍ਰਿਤਪਾਲ। ਜੇ ਪੱਪੇ ਨੂੰ ਸਿਹਾਰੀ ਲੱਗੀ ਹੁੰਦੀ ਫਿਰ ਪ੍ਰਿਤਪਾਲ ਆਣਾ ਸੀ। ਪ੍ਰਿਤਪਾਲ ਕੋਈ ਉਹ ਨਹੀਂ ਬਣਦਾ, ਗੱਲ ਨਹੀਂ ਬਣਦੀ। ਪ੍ਰਿਤਪਾਲ ਕਿਸੇ ਦਾ ਨਾਂ ਤੇ ਹੋ ਸਕਦਾ, ਪਰ ਇੱਥੇ ਪੜਾਂਗੇ ਆਪਾਂ ਪ੍ਰਤਪਾਲ, ਇਹਨੂੰ ਪ੍ਰਿਤਪਾਲ ਨਹੀਂ ਪੜ੍ਹਨਾ ਜੀ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ। ਜੇ ਕੋਈ ਵੀ ਸ਼ਰਨ ਆ ਜਾਂਦਾ ਹੈ ਨਾ, ਗੁਰੂ ਤੇ ਆਪਣੇ ਬਿਰਦ ਦੀ ਪਾਲਣਾ ਕਰਦਾ ਹੈ, ਸੇਵਕ ਤੇ ਸਦਾ ਦਿਆਲ ਹੁੰਦਾ ਹੈ, ਭਾਵ ਉਹਨੂੰ ਹਰ ਇੱਕ ਭੈੜੇ ਕੰਮ ਤੋਂ ਬਚਾਉਂਦਾ ਹੈ। ਜਿਵੇਂ ਹੁਣ ਇੱਕ ਬੱਚਾ ਸੱਪ ਫੜਦਾ ਹੈ ਨਾ, ਮਾਂ ਜਲਦੀ ਜਲਦੀ ਸੱਪ ਤੋਂ ਸਾਪੂ ਤੋਂ ਛੁਡਵਾ ਸਕਦੀ ਹੈ ਤੇ ਉਹਨੂੰ ਆਪਣੇ ਗਲ ਨਾਲ ਪਹਿਲਾਂ ਲਾਉਂਦੀ ਹੈ, ਮਾਰਦੀ ਕੁੱਟਦੀ ਨਹੀਂ। ਇਸੇ ਤਰ੍ਹਾਂ ਸੇਵਕ ਕੋ ਗੁਰ ਸਦਾ ਦਿਆਲ। ਗੁਰੂ ਦਾ ਸੁਭਾਅ ਵੀ ਇਦਾਂ ਦਾ ਹੈ ਭਾਈ, ਜੇ ਸਿੱਖ ਕੋਈ ਗਲਤੀ ਵੀ ਕਰ ਲਵੇ ਨਾ, ਅੰਤਲੇ ਸਮੇਂ ਤੱਕ ਵੇਖਦਾ ਗੁਰੂ। ਗਲਤੀਆਂ ਕਰਦੇ ਨੇ ਪਰ ਗੁਰੂ ਵੇਖੀ ਜਾਂਦਾ, ਕੋਈ ਗੱਲ ਨਹੀਂ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹੀਰੈ। ਗੁਰੂ ਸਿੱਖ ਦੀ ਦੁਰਮਤ ਭਾਵ ਖੋਟੀ ਮਤ ਦੂਰ ਕਰ ਦਿੰਦਾ ਹੈ ਜੀ। ਗੁਰੂ ਸਿੱਖ ਦੀ ਵਿਕਾਰਾਂ ਦੀ ਜਿਹੜੀ ਮੱਤ ਹੈ ਹਰ ਲੈਂਦਾ, ਖਤਮ ਕਰ ਦਿੰਦਾ ਹੈ। ਦੁਰਮਤ ਮਲ ਹੀਰੈ। ਅਸਲ ਵਿੱਚ ਗੁਰੂ ਸੁਭਾਅ ਬਦਲ ਦਿੰਦਾ ਹੈ। ਜਦੋਂ ਮੈਲ ਦੂਰ ਹੋ ਗਈ ਨਾ, ਫਿਰ ਬੰਦਾ ਮੈਲ ਇਕੱਠੀ ਨਹੀਂ ਕਰਦਾ। ਜਦੋਂ ਇੱਕ ਵਾਰ ਭਾਂਡਾ ਸਾਫ਼ ਹੋ ਗਿਆ ਨਾ, ਉਸ ਭਾਂਡੇ ਵਿੱਚ ਨਾਮ ਹੀ ਪੈਂਦਾ ਹੈ, ਉਹ ਫਿਰ ਇਹ ਵਿਕਾਰਾਂ ਦੀ ਮੈਲ ਇਕੱਠੀ ਨਹੀਂ ਕਰਦਾ। ਸਿੱਖ ਕੀ ਗੁਰ ਦੁਰਮਤ ਮਲ ਹੀਰੈ, ਗੁਰ ਬਚਨੀ ਹਰ ਨਾਮ ਉਚਰੈ। ਕੁਝ ਡਿਊਟੀ ਗੁਰੂ ਦੀ ਹੈ ਤੇ ਕੁਝ ਡਿਊਟੀ ਸਿੱਖ ਦੀ ਹੈ। ਗੁਰੂ ਚੰਗੀ ਮੱਤ ਦਿੰਦੇ ਨੇ ਤੇ ਸਿੱਖ ਦੀ ਡਿਊਟੀ ਕੀ ਹੈ? ਜੇ ਮੰਨੇ ਫਿਰ ਉਹ ਅੱਗੇ ਉਸ ਨਾਮ ਨੂੰ ਉਚਾਰਦਾ ਹੈ। ਇਸ ਮਾਰਗ ਤੇ ਸਾਨੂੰ ਆਉਣਾ ਚਾਹੀਦਾ ਹੈ। ਕੁੱਟ ਕੁੱਟ ਮਨ ਕਸਵੱਟੀ ਲਾਵੈ। ਇਹ ਸਿੱਖ ਦੀ ਡਿਊਟੀ ਹੈ। ਗੁਰ ਬਚਨੀ ਹਰ ਨਾਮ ਉਚਰੈ। ਗੁਰੂ ਦੀ ਬਾਣੀ ਬੋਲ ਬੋਲ ਕੇ ਹਰੀ ਦੇ ਨਾਮ ਨੂੰ ਉਚਾਰਨ ਕਰਦਾ ਸਿੱਖ। ਸਤਿਗੁਰ ਸਿੱਖ ਕੇ ਬੰਧਨ ਕਾਟੈ। ਇੱਕ ਤੇ ਬਾਹਰੀ ਬੰਧਨ ਹੈ ਜੀ, ਇੱਕ ਸਾਡੇ ਅੰਦਰ ਬੰਧਨ ਪਏ ਹੋਏ ਨੇ ਵਿਕਾਰਾਂ ਦੇ, ਗੁਰੂ ਉਹ ਕੱਟ ਦਿੰਦਾ ਹੈ। ਗੁਰ ਕਾ ਸਿੱਖ ਵਿਕਾਰ ਤੇ ਹਟੈ। ਬਖਸ਼ਿਸ਼ ਹੋ ਗਈ, ਹਟ ਗਿਆ, ਹਟ ਜਾਂਦਾ ਹੈ। ਸਤਿਗੁਰ ਸਿੱਖ ਕਉ ਨਾਮ ਧਨ ਦੇ। ਹੁਣ ਇੱਕ ਗੱਲ ਯਾਦ ਰੱਖਿਓ, ਜਿਹਦੇ ਕੋਲ ਨਾਮ ਹੈ ਉਹਦਾ ਨਾਂ ਹੀ ਸਤਿਗੁਰੂ ਹੈ ਜੀ।
ਸਿੱਖ ਨੂੰ ਵੀ ਨਾਮ ਧਨ ਦੇ ਦਿੰਦਾ ਹੈ। ਜਿਹਦੇ ਕੋਲ ਜੋ ਹੈ ਉਹੀ ਦੇਵੇਗਾ। ਗੁਰੂ ਕੋਲ ਨਾਮ ਧਨ ਹੈ, ਉਹ ਸਿੱਖ ਨੂੰ ਨਾਮ ਧਨ ਦਿੰਦਾ ਹੈ, ਕਿਉਂਕਿ ਸ਼ੁੱਧ ਭਾਂਡੇ ਵਿੱਚ ਸ਼ੁੱਧ ਚੀਜ਼ ਪੈਂਦੀ ਹੈ। ਅੱਜ ਸਿੱਖ ਪਤਾ ਕੀ ਕਰਦਾ, ਮੈਂ ਜੋ ਮਰਜ਼ੀ ਕਰਾਂ, ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਕਰਾਂ, ਗੁਰੂ ਮੇਰੇ ਲਈ ਸਭ ਕੁਝ ਕਰੇ। ਇੱਦਾਂ ਨਹੀਂ ਹੁੰਦਾ। ਜੇ ਹਿਰਦਾ ਤਿਆਰ ਹੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਵੱਡੇ ਭਾਗਾਂ ਵਾਲਾ ਹੈ ਜੀ ਗੁਰਸਿੱਖ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਸਤਿਗੁਰੂ ਸਿੱਖ ਦਾ ਲੋਕ ਪਰਲੋਕ ਸਵਾਰ ਦਿੰਦਾ ਹੈ, ਲੋਕ ਵੀ ਪਰਲੋਕ ਵੀ। ਇੰਨਾ ਭਰੋਸਾ ਗੁਰੂ ਤੇ, ਇੰਨਾ ਭਰੋਸਾ, ਕਿਉਂਕਿ ਸਿੱਖ ਕੇਵਲ ਪੜ੍ਹਦਾ ਨਹੀਂ, ਸਭ ਤੋਂ ਵੱਡਾ ਸਤਿਗੁਰੂ ਨਾਨਕ ਪੂਰਨ ਭਰੋਸਾ ਹੈ। ਸਾਡਾ ਗੁਰੂ ਸਭ ਤੋਂ ਵੱਡਾ ਹੈ, ਇਸ ਤੇ ਉੱਪਰ ਨਹੀਂ ਕੋਈ। ਕੇਵਲ ਪੜ੍ਹਦਾ ਨਹੀਂ, ਇਸ ਚੀਜ਼ ਨੂੰ ਮਹਿਸੂਸ ਕਰਦਾ, ਅਨੁਭਵ ਕਰਦਾ, ਸੱਚ ਕਰਕੇ ਜਾਣਦਾ, ਮੰਨਦਾ ਹੈ, ਤੇ ਉਹਨੂੰ ਪੂਰਨ ਭਰੋਸਾ ਹੁੰਦਾ, ਗੁਰੂ ਮੇਰਾ ਅਗਲਾ ਪਿਛਲਾ ਪਾਸਾ ਸਵਾਰ ਸਕਦਾ, ਸਵਾਰੇਗਾ। ਜ਼ਬਾਨੀ ਕਲਾਮੀ ਨਾ ਬੋਲੀਏ ਕਦੇ ਵੀ, ਪੂਰਨ ਭਰੋਸਾ ਕਰੀਏ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਪਰਵਾਹ ਨਹੀਂ ਕਿਸੇ ਦੀ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਸੱਚਮੁੱਚ ਭਾਈ ਅੱਗਾ ਪਿੱਛਾ ਸਵਾਰ ਦਿੰਦਾ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕਉ ਜੀ ਨਾਲ ਸਮਾਰੈ। ਸਤਿਗੁਰੂ ਸਿੱਖ ਨੂੰ ਆਪਣੇ ਦਿਲ ਨਾਲ ਲਾ ਕੇ ਸੰਭਾਲਦਾ, ਜਿਵੇਂ ਮਾਂ ਆਪਣੇ ਪੁੱਤਰ ਨੂੰ ਗਲ ਨਾਲ ਲਾਉਂਦੀ ਹੈ ਪਿਆਰ ਨਾਲ। ਉਹ ਮਾਂ ਦਾ ਹਿਰਦਾ ਜਾਣਦਾ ਹੈ ਤੇ ਪੁੱਤਰ ਦਾ ਹਿਰਦਾ ਜਾਣਦਾ, ਧੀ ਦਾ ਹਿਰਦਾ ਜਾਣਦਾ। ਇਸੇ ਤਰ੍ਹਾਂ ਗੁਰੂ ਆਪਣੇ ਗਲ ਨਾਲ ਲਾ ਕੇ ਸਿੱਖ ਨੂੰ ਰੱਖਦਾ, ਸੰਭਾਲਦਾ। ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ।